ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ, ਜੋ ਕਹਾਣੀ ਹੈ ਇੱਕ ਮੀਂਹ ਵਿੱਚ ਮਿੱਟੀ ਦੇ ਚੁੱਲ੍ਹੇ ਤੇ ਰੋਟੀ ਦੀ ਕਹਾਣੀ ਹੈ। ਪਿੰਡ ਦੀ ਧਰਤੀ ਹਰ ਵੇਲੇ ਆਪਣੀ ਸਾਦਗੀ ਨਾਲ ਮਨੁੱਖ ਨੂੰ ਮੋਹ ਲੈਂਦੀ ਹੈ। ਸਵੇਰ ਦੇ ਸਮੇਂ ਜਦੋਂ ਅੰਬਰ ਵਿੱਚ ਬੱਦਲ ਘਿਰੇ ਹੋਏ ਸਨ, ਮੀਂਹ ਦੀਆਂ ਬੂੰਦਾਂ ਹੌਲੀ-ਹੌਲੀ ਖੇਤਾਂ ਉੱਤੇ ਡਿੱਗ ਰਹੀਆਂ ਸਨ। ਖੇਤਾਂ ਵਿੱਚ ਮਿੱਟੀ ਦੀ ਸੁਗੰਧ ਹਵਾ ਵਿੱਚ ਫੈਲੀ ਹੋਈ ਸੀ। ਉਹ ਸੁਗੰਧ ਜਿਸ ਨੂੰ ਸੁੰਘ ਕੇ ਕਿਸਾਨ ਦਾ ਦਿਲ ਖੁਸ਼ੀ ਨਾਲ ਭਰ ਜਾਂਦਾ ਸੀ। ਇਸੇ ਪਿੰਡ ਦੇ ਇੱਕ ਛੋਟੇ ਜਿਹੇ ਘਰ ਵਿੱਚ ਮਿੱਟੀ ਦਾ ਇੱਕ ਚੁੱਲ੍ਹਾ ਬਣਿਆ ਹੋਇਆ ਸੀ। ਉਹ ਚੁੱਲ੍ਹਾ ਕੋਈ ਸਧਾਰਨ ਚੁੱਲ੍ਹਾ ਨਹੀਂ ਸੀ, ਉਹ ਪਰਿਵਾਰ ਦੀ ਰੂਹ ਸੀ। ਉਸ ਚੁੱਲ੍ਹੇ ਤੇ ਪਕਾਈਆਂ ਹੋਈਆਂ ਰੋਟੀਆਂ ਦਾ ਸਵਾਦ ਪਿੰਡ ਦੇ ਹਰੇਕ ਬੰਦੇ ਦੇ ਮਨ ਨੂੰ ਖਿੱਚਦਾ ਸੀ। ਹਰ ਪਿੰਡ ਦੇ ਬੰਦੇ ਨੇ ਰੋਟੀ ਦਾ ਸਵਾਦ ਦੇਖਿਆ ਹੋਇਆ ਸੀ। ਘਰ ਦਾ ਵਧੀਆ ਮਾਹੌਲ ਸੀ। ਘਰ ਵਿੱਚ ਘਰ ਦੀਆਂ ਔਰਤਾਂ ਹਰ ਸਵੇਰ ਚੁੱਲ੍ਹੇ ਤੇ ਅੱਗ ਬਾਲਦੀਆਂ ਲੱਕੜੀਆਂ ਨਾਲ, ਫਿਰ ਉਹਨਾਂ ਉੱਤੇ ਉਹ ਲੋਹੇ ਦਾ ਤਵਾ ਰੱਖ ਕੇ ਰੋਟੀ ਬਣਾਉਂਦੀਆਂ। ਪਰ ਅੱਜ ਦਿਨ ਵੱਖਰਾ ਸੀ। ਬਾਹਰ ਮੀਂਹ ਜ਼ੋਰਾਂ ਨਾਲ ਪੈ ਰਿਹਾ ਸੀ। ਸੱਤੋ ਜੋ ਘਰ ਦੀ ਔਰਤ ਸੀ, ਉਹ ਘਰ ਵਿੱਚ ਅੱਜ ਵੀ ਖਾਣਾ ਬਣਾਉਣ ਦਾ ਕੰਮ ਕਰ ਰਹੀ ਸੀ, ਪਰ ਛੱਤ ਦੇ ਉੱਤੋਂ ਪਾਣੀ ਟਪਕ ਰਿਹਾ ਸੀ। ਘਰ ਅੰਦਰ ਹਰ ਪਾਸੇ ਤੋਂ ਮੀਂਹ ਦੇ ਨਾਲ ਆਵਾਜ਼ਾਂ ਗੂੰਜ ਰਹੀਆਂ ਸਨ। ਬੱਚੇ ਖਿੜਕੀ ਤੇ ਬੈਠੇ ਮੀਂਹ ਦੀਆਂ ਬੂੰਦਾਂ ਨੂੰ ਗਿਣ ਰਹੇ ਸਨ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਸੀ, ਕਿਉਂਕਿ ਮੀਂਹ ਹਮੇਸ਼ਾ ਬਚਪਨ ਲਈ ਖੇਡ ਦਾ ਨਵਾਂ ਇੱਕ ਸਾਜ਼ ਹੁੰਦਾ ਏ। ਸੱਤੋ ਚੁੱਲ੍ਹੇ ਦੇ ਕੋਲ ਬੈਠੀ ਸੋਚ ਰਹੀ ਸੀ ਕਿ ਮੀਂਹ ਵਿੱਚ ਤਾਂ ਲੱਕੜੀਆਂ ਵੀ ਗਿੱਲੀਆਂ ਹੋ ਜਾਂਦੀਆਂ ਨੇ, ਅੱਗ ਕਿਵੇਂ ਬਲੇਗੀ? ਪਰ ਅੱਜ ਰੋਟੀ ਤਾਂ ਬਣਾਉਣੀ ਹੀ ਪੈਣੀ ਹੈ। ਉਸਨੇ ਸਾਵਧਾਨੀ ਨਾਲ ਲੱਕੜਾਂ ਟਾਹਣੀਆਂ ਚੁੱਕੀਆਂ, ਸੁੱਕੀਆਂ-ਸੁੱਕੀਆਂ, ਜਿਨ੍ਹਾਂ ਨੂੰ ਉਹ ਆਪਣੇ ਹੀ ਛੱਜੇ ਹੇਠਾਂ ਰੱਖ ਆਈ ਸੀ। ਮਿੱਟੀ ਦਾ ਪਹਿਲਾਂ ਚੁੱਲ੍ਹਾ ਭਾਵੇਂ ਸਧਾਰਨ ਸੀ, ਪਰ ਉਸ ਦੀ ਆਪਣੀ ਇੱਕ ਮਿੱਠੀ ਗੱਲ ਸੀ ਕਿ ਜਦੋਂ ਉਸ ਤੇ ਅੱਗ ਭਖਦੀ ਤਾਂ ਪਿੰਡ ਦੇ ਨੇੜੇ ਦੇ ਲੋਕ ਕਹਿੰਦੇ, "ਵਾਹ, ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ, ਲੱਗਦਾ ਸੱਤੋ ਦੇ ਘਰ ਦਾ ਚੁੱਲ੍ਹਾ ਜਲ ਰਿਹਾ ਹੈ।" ਬੱਚੇ ਕੂਕਦੇ ਫਿਰਦੇ, ਚਿੱਲਾਉਂਦੇ, "ਮਾਂ, ਰੋਟੀ ਤੇ ਮੱਖਣ ਬਣੇਗਾ ਨਾ? ਮਾਂ, ਗੁੜ ਵਾਲੀ ਰੋਟੀ ਵੀ ਬਣਾਵੇਂਗੀ ਨਾ?" ਤਾਂ ਸੱਤੋ ਹੱਸ ਕੇ ਕਹਿੰਦੀ, "ਹਾਂ ਹਾਂ, ਸਭ ਕੁਝ ਬਣੇਗਾ, ਪਰ ਪਹਿਲਾਂ ਅੱਗ ਲੱਗਣ ਲੱਗ ਦੇਣ ਦਿਓ ਚੁੱਲ੍ਹੇ ਨੂੰ।" ਸਾਰੇ ਬੱਚੇ ਇੱਕ ਟੋਲਾ ਬਣਾ ਕੇ ਆਪਣੀ ਮਾਂ ਦੇ ਆਲੇ ਦੁਆਲੇ ਬੈਠ ਜਾਂਦੇ, ਕਿਉਂਕਿ ਉਹਨਾਂ ਨੂੰ ਇੰਤਜ਼ਾਰ ਹੁੰਦਾ ਸੀ ਕਿ ਕਦ ਕੋਈ ਪਹਿਲੀ ਰੋਟੀ ਕਿਸੇ ਦੇ ਹਿੱਸੇ ਆਵੇਗੀ ਤੇ ਕਦ ਕੋਈ ਪਹਿਲੀ ਰੋਟੀ ਨੂੰ ਖਾਵੇਗਾ। ਸਾਰੇ ਬੱਚੇ ਬਹੁਤ ਹੀ ਉਤਸੁਕਤਾ ਨਾਲ ਆਪਣੀ ਮਾਂ ਦੇ ਹੱਥਾਂ ਵੱਲ ਵੇਖਦੇ।
ਮੀਂਹ ਕਰਕੇ ਲੱਕੜਾਂ ਗਿੱਲੀਆਂ ਹੋ ਜਾਂਦੀਆਂ ਸਨ, ਪਰ ਸੱਤੋ ਸੁੱਕੀਆਂ ਟਾਹਣੀਆਂ ਲੱਭ ਕੇ ਲੈ ਕੇ ਆਉਂਦੀ ਤੇ ਉਸ ਵਿੱਚ ਹੌਲੀ-ਹੌਲੀ ਚੁੱਲ੍ਹੇ ਵਿੱਚ ਲਗਾ ਕੇ ਉਸਨੇ ਅੱਗ ਬਾਲਣੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਚੁੱਲ੍ਹੇ ਵਿੱਚ ਅੱਗ ਬਲਣੀ ਸ਼ੁਰੂ ਹੋ ਗਈ। ਜਦੋਂ ਹੌਲੀ-ਹੌਲੀ ਚੁੱਲ੍ਹੇ ਵਿੱਚ ਅੱਗ ਬਲਣੀ ਸ਼ੁਰੂ ਹੋ ਗਈ ਤਾਂ ਸੱਤੋ ਨੇ ਉਸ ਉੱਤੇ ਤਵਾ ਧਰਿਆ ਤੇ ਪਰਾਤ ਵਿੱਚ ਆਟਾ ਗੁੰਨ੍ਹ ਕੇ ਉਸਨੇ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਉਸਨੇ ਮੱਖਣ ਤੇ ਗੁੜ ਦੇ ਨਾਲ ਬੱਚਿਆਂ ਨੂੰ ਰੋਟੀ ਦਿੱਤੀ। ਬੱਚਿਆਂ ਨੂੰ ਜਦੋਂ ਰੋਟੀ ਦਿੱਤੀ ਤਾਂ ਬੱਚੇ ਰੋਟੀ ਖਾ ਕੇ ਬਹੁਤ ਖੁਸ਼ ਹੋਏ। ਜਦੋਂ ਬੱਚਿਆਂ ਦਾ ਹੁਣ ਰੋਟੀ ਖਾ ਕੇ ਢਿੱਡ ਭਰ ਚੁੱਕਾ ਸੀ ਤਾਂ ਹੁਣ ਉਹ ਮੀਂਹ ਵਿੱਚ ਖੇਡਣ ਦੀ ਤਿਆਰੀ ਵਿੱਚ ਲੱਗ ਰਹੇ ਸਨ। ਸੱਤੋ ਨੇ ਉਹਨਾਂ ਨੂੰ ਬਥੇਰਾ ਰੋਕਿਆ, ਪਰ ਬਚਪਨ ਵਿੱਚ ਮੀਂਹ ਵਿੱਚ ਖੇਡਣਾ ਹੀ ਸਭ ਤੋਂ ਚੰਗਾ ਅਤੇ ਸਭ ਤੋਂ ਵੱਖਰਾ ਹੁੰਦਾ ਏ। ਫਿਰ ਇਸੇ ਤਰ੍ਹਾਂ ਬੱਚਿਆਂ ਨੂੰ ਖੇਡਦੇ-ਖੇਡਦੇ ਸ਼ਾਮ ਹੋ ਗਈ। ਹੁਣ ਬੱਚਿਆਂ ਨੂੰ ਫੇਰ ਤੋਂ ਭੁੱਖ ਲੱਗ ਚੁੱਕੀ ਸੀ। ਬਾਹਰ ਮੀਂਹ ਜ਼ੋਰਾਂ ਨਾਲ ਡਿੱਗ ਰਿਹਾ ਸੀ। ਛੱਤ ਤੋਂ ਪਾਣੀ ਅਜੇ ਵੀ ਟਪਕ ਰਿਹਾ ਸੀ। ਵਿਹੜੇ ਦੇ ਇੱਕ ਕੋਨੇ ਵਿੱਚ ਪਾਣੀ ਇਕੱਠਾ ਹੋ ਕੇ ਛੋਟੀ ਜਿਹੀ ਝੀਲ ਬਣ ਗਿਆ ਸੀ। ਬੱਚੇ ਉਸ ਨੂੰ ਖੁਸ਼ੀ ਨਾਲ ਵੇਖ ਕੇ ਤਾਲੀਆਂ ਵਜਾਉਂਦੇ ਸਨ, ਪਰ ਸੱਤੋ ਦਾ ਧਿਆਨ ਤਾਂ ਆਪਣੇ ਮਿੱਟੀ ਦੇ ਚੁੱਲ੍ਹੇ ਵੱਲ ਸੀ, ਕਿਉਂਕਿ ਉਹ ਚੁੱਲ੍ਹੇ 'ਤੇ ਹੀ ਉਸਨੇ ਸਭ ਨੂੰ ਖਾਣਾ ਬਣਾ ਕੇ ਦੇਣਾ ਸੀ। ਚੁੱਲ੍ਹੇ ਦੇ ਕੋਲ ਬੈਠ ਕੇ ਉਹ ਸੋਚੀ ਜਾ ਰਹੀ ਸੀ ਕਿ ਇਹ ਮੀਂਹ ਵੱਡੀ ਪ੍ਰੀਖਿਆ ਏ। ਗਿੱਲੀਆਂ ਲੱਕੜਾਂ ਨਾਲ ਅੱਗ ਨਹੀਂ ਲੱਗਦੀ, ਪਰ ਅੱਜ ਤਾਂ ਰੋਟੀ ਬਣਾਉਣੀ ਹੀ ਬਣਾਉਣੀ ਹੈ। ਬੱਚਿਆਂ ਦੀਆਂ ਅੱਖਾਂ ਮੇਰੇ ਵੱਲ ਟਿਕੀਆਂ ਨੇ। ਉਸਨੇ ਸੱਜੇ ਹੇਠਾਂ ਰੱਖੀਆਂ ਕੁਝ ਸੁੱਕੀਆਂ ਟਾਹਣੀਆਂ ਕੱਢੀਆਂ, ਉਹਨਾਂ ਨੂੰ ਸਾਵਧਾਨੀ ਨਾਲ ਚੁੱਲ੍ਹੇ ਵਿੱਚ ਰੱਖਿਆ ਤੇ ਮਾਚਿਸ ਦੀ ਤੀਲੀ ਨਾਲ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਪਹਿਲੀ ਵਾਰੀ ਧੂੰਆਂ ਨਿਕਲਿਆ ਤੇ ਅੱਗ ਬੁਝ ਗਈ। ਦੂਜੀ ਵਾਰੀ ਵੀ ਅਜਿਹਾ ਹੀ ਹੋਇਆ। ਬੱਚੇ ਹੱਸਣ ਲੱਗ ਪਏ, "ਮਾਂ, ਅੱਗ ਤਾਂ ਲੱਗ ਹੀ ਨਹੀਂ ਰਹੀ।" ਪਰ ਸੱਤੋ ਨੇ ਉਹਨਾਂ ਨੂੰ ਪਿਆਰ ਨਾਲ ਦੇਖਿਆ ਤੇ ਕਿਹਾ, "ਬੱਚਿਓ, ਧੀਰਜ ਨਾਲ ਕੰਮ ਕਰਨ ਵਾਲਾ ਹੀ ਸਫਲ ਹੁੰਦਾ ਏ। ਵੇਖਿਓ, ਹੁਣ ਅੱਗ ਜ਼ਰੂਰ ਲੱਗੇਗੀ।" ਤੀਜੀ ਵਾਰ ਜਦੋਂ ਉਸਨੇ ਸੁੱਕੀਆਂ ਟਾਹਣੀਆਂ ਦੇ ਨਾਲ ਕੁਝ ਸੁੱਕੀ ਘਾਹ ਰੱਖੀ ਤਾਂ ਚੁੱਲ੍ਹਾ ਚਮਕ ਉੱਠਿਆ। ਲਾਲ-ਲਾਲ ਅੱਗ ਦੀਆਂ ਲਪਟਾਂ ਉੱਠਦੀਆਂ ਵੇਖ ਬੱਚਿਆਂ ਨੇ ਤਾਲੀਆਂ ਵਜਾਈਆਂ ਤਾਂ ਜਸਵੰਤ ਨੇ ਕਿਹਾ, "ਵਾਹ ਮਾਂ, ਹੁਣ ਤਾਂ ਰੋਟੀ ਜ਼ਰੂਰ ਬਣੇਗੀ।" ਰੱਜੋ ਨੇ ਛੋਟੀ ਆਵਾਜ਼ ਵਿੱਚ ਕਿਹਾ, "ਮਾਂ, ਮੈਂ ਮੱਖਣ ਵੀ ਲਗਾ ਕੇ ਖਾਊਂ।" ਹੁਣ ਸੱਤੋ ਨੇ ਲੋਹੇ ਦਾ ਤਵਾ ਚੁੱਲ੍ਹੇ ਉੱਤੇ ਰੱਖਿਆ। ਜਦੋਂ ਹਵਾ ਚੱਲਦੀ ਤਾਂ ਅੱਗ ਹੋਰ ਤੇਜ਼ ਹੋ ਜਾਂਦੀ। ਜਦੋਂ ਤਵਾ ਗਰਮ ਹੋਇਆ, ਉਸਨੇ ਆਟੇ ਦੀ ਇੱਕ ਗੋਲੀ ਬਣਾ ਕੇ ਬੇਲਣੇ ਨਾਲ ਰੋਟੀ ਬਣਾਉਣੀ ਸ਼ੁਰੂ ਕੀਤੀ। ਤਵੇ 'ਤੇ ਜਦੋਂ ਪਹਿਲੀ ਰੋਟੀ ਪਾਈ ਤਾਂ ਘਰ ਦੀ ਸੁਗੰਧ ਫੈਲ ਗਈ, ਉਹ ਸੁਗੰਧ ਜੋ ਸਿਰਫ਼ ਮਿੱਟੀ ਦੇ ਚੁੱਲ੍ਹੇ 'ਤੇ ਬਣੀ ਰੋਟੀ ਵਿੱਚ ਹੁੰਦੀ ਹੈ। ਬੱਚਿਆਂ ਦੇ ਚਿਹਰੇ 'ਤੇ ਖੁਸ਼ੀ ਦਾ ਚਾਨਣ ਸੀ। ਉਹਨਾਂ ਦੀਆਂ ਅੱਖਾਂ ਤਵੇ 'ਤੇ ਸਿੱਕ ਰਹੀ ਰੋਟੀ 'ਤੇ ਸਨ ਕਿ ਕਦ ਰੋਟੀ ਸਾਨੂੰ ਮਿਲੇਗੀ। ਮਾਂ ਵੀ ਆਪਣੇ ਬੱਚਿਆਂ ਲਈ ਬੜੇ ਪਿਆਰ ਨਾਲ ਰੋਟੀ ਬਣਾ ਰਹੀ ਸੀ।
ਤਵਾ ਹੌਲੇ-ਹੌਲੇ ਗਰਮ ਹੋ ਰਿਹਾ ਸੀ। ਗੁਰਮੇਲ ਨੇ ਆਟੇ ਦੀ ਗੋਲੀ ਨੂੰ ਹੱਥਾਂ ਨਾਲ ਦਬਾ ਕੇ ਗੋਲ ਕੀਤਾ, ਫਿਰ ਬੇਲਣੇ ਨਾਲ ਰੋਟੀ ਬਣਾਈ। ਰੋਟੀ ਜਦੋਂ ਤਵੇ ਤੇ ਪਈ ਤਾਂ ਛਣਕ-ਛਣਕ ਦੀ ਆਵਾਜ਼ ਨਿਕਲਣੀ ਸ਼ੁਰੂ ਹੋਈ। ਮੀਂਹ ਬਾਹਰ ਆਪਣੀ ਰਫ਼ਤਾਰ ਨਾਲ ਵਰਸ ਰਿਹਾ ਸੀ ਤੇ ਘਰ ਦੇ ਅੰਦਰ ਰੋਟੀ ਦੀ ਸੁਗੰਧ ਫੈਲੀ ਹੋਈ ਸੀ। ਜਸਵੰਤ ਨੇ ਤੁਰੰਤ ਆਪਣੀ ਛੋਟੀ ਭੈਣ ਰਾਜੋ ਨੂੰ ਕਿਹਾ, "ਵੇਖ ਭੈਣ, ਰੋਟੀ ਤਾਂ ਫੁੱਲਣ ਲੱਗੀ ਐ, ਮਾਂ ਨੇ ਕਮਾਲ ਕਰ ਦਿੱਤਾ।" ਰੱਜੋ ਨੇ ਤਾਲੀ ਵਜਾ ਕੇ ਕਿਹਾ, "ਮਾਂ, ਇਹ ਰੋਟੀ ਤਾਂ ਮੇਰੀ ਐ, ਮੈਨੂੰ ਪਹਿਲਾਂ ਦਿਓ।" ਤਾਂ ਹੱਸ ਕੇ ਸੱਤੋ ਨੇ ਕਿਹਾ, "ਨਾ ਜੀ ਨਾ, ਪਹਿਲਾਂ ਸਭ ਤੋਂ ਵੱਡੇ ਨੂੰ ਮਿਲੇਗੀ, ਘਰ ਦੀ ਰੀਤ ਹੈ, ਪਰ ਚਿੰਤਾ ਨਾ ਕਰ, ਤੈਨੂੰ ਵੀ ਮੈਂ ਮਿਲੇਗੀ ਮੱਖਣ ਦੇ ਨਾਲ।" ਰੱਜੋ ਨੇ ਮੂੰਹ ਫੁਲਾਇਆ, ਪਰ ਅਗਲੇ ਹੀ ਪਲ ਹੱਸ ਪਈ। ਬੱਚਿਆਂ ਦੀ ਮਾਸੂਮੀਅਤ ਹੀ ਹੁੰਦੀ ਹੈ ਕਿ ਗੁੱਸੇ ਵਿੱਚ ਨੂੰ ਵੀ ਉਹ ਲੰਮਾ ਨਹੀਂ ਖਿੱਚਦੇ। ਸੱਤੋ ਨੇ ਤਵੇ ਉੱਤੇ ਰੋਟੀ ਉਤਾਰੀ, ਉਸ ਦੇ ਇੱਕ ਵੱਡਾ ਚਮਚ ਮੱਖਣ ਲਾਇਆ। ਮੱਖਣ ਜਦੋਂ ਗਰਮ ਰੋਟੀ ਤੇ ਪਿਘਲਿਆ ਤਾਂ ਉਸ ਦੀ ਖੁਸ਼ਬੂ ਹੋਰ ਵੀ ਮਹਿਕਾਂ ਨਾਲ ਭਰ ਗਈ। ਉਸ ਤੋਂ ਬਾਅਦ ਕੋਨੇ 'ਚ ਬੈਠਾ ਉਹਨਾਂ ਦਾ ਪਿਤਾ ਉਹ ਸਾਰੀ ਗੱਲ ਦੇਖ ਰਿਹਾ ਸੀ ਤੇ ਮੁਸਕਰਾ ਰਿਹਾ ਸੀ। ਤਾਂ ਉਸਨੇ ਕਿਹਾ, "ਵਾਹ ਸੱਤੋ, ਇਹ ਤਾਂ ਸ਼ਾਹੀ ਰੋਟੀ ਬਣ ਗਈ। ਅਸਲ ਵਿੱਚ ਤਾਂ ਮਿੱਟੀ ਦੇ ਚੁੱਲ੍ਹੇ ਦੀ ਹੀ ਬਰਕਤ ਹੈ।" ਜਸਵੰਤ ਨੇ ਮੱਖਣ ਵਾਲੀ ਰੋਟੀ ਖਾਧੀ ਤੇ ਉਸ ਦਾ ਚਿਹਰਾ ਖਿੜ ਗਿਆ। "ਮਾਂ, ਇਹ ਤਾਂ ਬਹੁਤ ਮਿੱਠੀ ਹੈ, ਇਹੋ ਜਿਹੀ ਰੋਟੀ ਤਾਂ ਕਿਤੇ ਹੋਰ ਨਹੀਂ ਮਿਲਦੀ।" ਕਰਮਜੀਤ ਜੋ 8 ਸਾਲ ਦੀ ਸੀ, ਉਸ ਦੀਆਂ ਅੱਖਾਂ ਵਿੱਚ ਸ਼ਰਾਰਤ ਸੀ। ਉਹ ਬੋਲਿਆ, "ਮਾਂ, ਅਗਲੀ ਰੋਟੀ ਤੇ ਗੁੜ ਪਾ ਦੇਣਾ, ਮੈਨੂੰ ਤਾਂ ਗੁੜ ਵਾਲੀ ਰੋਟੀ ਚੰਗੀ ਲੱਗਦੀ ਹੈ।" ਤਾਂ ਰੱਜੋ ਨੇ ਹੱਸ ਕੇ ਕਿਹਾ, "ਹਾਂ ਬਈ, ਤੇਰੀ ਖਾਹਿਸ਼ ਵੀ ਪੂਰੀ ਹੋਵੇਗੀ, ਹਰ ਬੱਚੇ ਨੂੰ ਉਸ ਦੀ ਮਨਪਸੰਦ ਦੀ ਰੋਟੀ ਮਿਲੇਗੀ।" ਫਿਰ ਉਸਨੇ ਗੁੜ ਕੱਟ ਕੇ ਰੋਟੀ ਵਿੱਚ ਪਾਇਆ ਤੇ ਰੋਟੀ ਬਣਾ ਕੇ ਕਰਮਜੀਤ ਦੇ ਹੱਥ ਵਿੱਚ ਰੱਖ ਦਿੱਤੀ। ਕਰਮਜੀਤ ਰੋਟੀ ਖਾਂਦਾ ਗਿਆ ਤੇ ਹਰ ਇੱਕ ਰੋਟੀ ਦੇ ਟੁਕੜੇ ਦੇ ਨਾਲ ਉਸਦੇ ਚਿਹਰੇ ਤੇ ਖੁਸ਼ੀ ਵੱਧਦੀ ਗਈ ਸੀ। ਰੱਜੋ ਵੀ ਚੁੱਪ ਨਾ ਰਹੀ, ਉਹ ਜ਼ੋਰ ਨਾਲ ਚਿੱਲਾਈ, "ਮਾਂ, ਮੈਨੂੰ ਵੀ ਮੱਖਣ ਤੇ ਗੁੜ ਦੋਵੇਂ ਮਿਲਾ ਕੇ ਰੋਟੀ ਦੇ, ਨਹੀਂ ਤਾਂ ਮੈਂ ਰੋਟੀ ਨਹੀਂ ਖਾਣੀ।" ਘਰ ਹੱਸਣ ਨਾਲ ਗੂੰਜ ਗਿਆ। ਭੁਪਿੰਦਰ ਨੇ ਹੱਸਦੇ ਹੋਏ ਕਿਹਾ, "ਇਹ ਤਾਂ ਛੋਟੀ ਵੱਡਿਆਂ ਤੋਂ ਵੀ ਵੱਧ ਕੇ ਜਤਾਉਂਦੀ ਏ ਹੱਕ, ਪਰ ਕੀ ਕਰੀਏ, ਧੀਆਂ ਘਰ ਦੀਆਂ ਹੁੰਦੀਆਂ ਹੀ ਲਾਡਲੀਆਂ ਨੇ।" ਸੱਤੋ ਨੇ ਰਾਜੋ ਲਈ ਖਾਸ ਰੋਟੀ ਬਣਾਈ। ਰੱਜੋ ਰੋਟੀ ਤੇ ਮੱਖਣ ਰੱਖ ਕੇ ਫਿਰ ਉਸ ਤੇ ਗੁੜ ਰੱਖਿਆ। ਜਦੋਂ ਰੋਟੀ ਖਾਧੀ ਤਾਂ ਉਹ ਬਹੁਤ ਖੁਸ਼ ਹੋਈ। ਇਸ ਖੁਸ਼ੀ ਦੇ ਮਾਹੌਲ ਵਿੱਚ ਰੱਜੋ ਦੇ ਮਨ ਵਿੱਚ ਆਇਆ ਕਿ ਉਹ ਆਪਣੀ ਮਾਂ ਨੂੰ ਪਿਆਰ ਨਾਲ ਕਹੇ ਕਿ ਮਾਂ, ਮੈਂ ਵੀ ਤੇਤੋਂ ਰੋਟੀ ਬਣਾਉਣੀ ਸਿੱਖਾਂਗੀ। ਇਸ ਖੁਸ਼ੀ ਦੇ ਮਾਹੌਲ ਵਿੱਚ ਹੁਣ ਸੱਤੋ ਦੇ ਮਨ ਵਿੱਚ ਇੱਕ ਯਾਦ ਆ ਗਈ। ਉਹ ਹੌਲੀ ਜਿਹੀ ਆਵਾਜ਼ ਵਿੱਚ ਕਹਿੰਦੀ, "ਜਦੋਂ ਮੈਂ ਛੋਟੀ ਸੀ, ਮੇਰੀ ਮਾਂ ਵੀ ਐਵੇਂ ਹੀ ਚੁੱਲ੍ਹੇ ਤੇ ਰੋਟੀ ਬਣਾਉਂਦੀ ਸੀ। ਮੈਂ ਵੀ ਐਵੇਂ ਹੀ ਮੱਖਣ ਤੇ ਗੁੜ ਲਾ ਕੇ ਰੋਟੀ ਖਾਣ ਲਈ ਰੌਲਾ ਪਾਉਂਦੀ ਸੀ। ਅੱਜ ਲੱਗਦਾ ਜਿਵੇਂ ਉਹੀ ਦਿਨ ਵਾਪਸ ਆ ਗਏ ਹੋਣ।" ਬੱਚਿਆਂ ਨੇ ਜ਼ੋਰ ਨਾਲ ਪੁੱਛਿਆ, "ਮਾਂ, ਦਾਦੀ ਵੀ ਰੋਟੀਆਂ ਬਣਾ ਕੇ ਖਵਾਉਂਦੀ ਹੋਊ?" ਤਾਂ ਸੱਤੋ ਦੀਆਂ ਅੱਖਾਂ ਨਮੀ ਨਾਲ ਭਰ ਗਈਆਂ। "ਹਾਂ ਬੱਚਿਓ, ਉਹਦੀ ਰੋਟੀ ਵਿੱਚ ਵੀ ਜਾਦੂ ਸੀ। ਉਹ ਕਹਿੰਦੀ ਸੀ ਕਿ ਰੋਟੀ ਸਿਰਫ ਪੇਟ ਭਰਨ ਲਈ ਨਹੀਂ, ਸਗੋਂ ਘਰ ਦੀਆਂ ਰੂਹਾਂ ਨੂੰ ਜੋੜਨ ਲਈ ਹੁੰਦੀ ਹੈ।"
ਸੱਚਮੁੱਚ ਮਿੱਟੀ ਦੇ ਚੁੱਲ੍ਹੇ ਤੇ ਬਣੀ ਰੋਟੀ ਵਿੱਚ ਜੋ ਗਰਮਾਹਟ ਹੈ, ਉਹ ਕਿਸੇ ਹੋਰ ਥਾਂ ਨਹੀਂ ਮਿਲਦੀ। ਇਹ ਸਾਡੀ ਧਰਤੀ ਦੀ ਇੱਕ ਖੁਸ਼ਬੂ ਹੈ। ਬਾਹਰ ਮੀਂਹ ਲਗਾਤਾਰ ਪੈ ਰਿਹਾ ਸੀ, ਪਰ ਘਰ ਅੰਦਰੋਂ ਰੋਟੀ ਦੀ ਖੁਸ਼ਬੂ, ਮੱਖਣ ਦੀ ਮਹਿਕ ਤੇ ਪਰਿਵਾਰ ਦੀ ਹੱਸਣ ਵਾਲੀਆਂ ਗੱਲਾਂ ਨੇ ਇੱਕ ਸੋਹਣਾ ਮੇਲਾ ਬਣਾ ਦਿੱਤਾ ਸੀ। ਉਹ ਘਰ ਭਾਵੇਂ ਛੋਟਾ ਸੀ, ਪਰ ਕਿਸੇ ਮਹਿਲਾਂ ਵਰਗਾ ਨਹੀਂ ਸੀ। ਪਰ ਉੱਥੇ ਪਿਆਰ ਨਾਲ ਪੱਕ ਰਿਹਾ ਖਾਣਾ, ਬਣ ਰਹੀ ਚੁੱਲ੍ਹੇ ਦੀ ਰੋਟੀ ਤੇ ਆਪਸੀ ਪਿਆਰ ਵੱਡੇ ਵੱਡੇ ਮਹਿਲਾਂ ਨਾਲੋਂ ਵੀ ਵੱਧ ਕੇ ਸੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।